ਹਾਂਜੀ ਬਾਈ ਜੀ, ਅਸੀਂ ਖੜੇ ਆ ਤਰਨਤਾਰਨ ਜ਼ਿਲ੍ਹੇ ਦੇ ਬਾਈ ਹਰਜਿੰਦਰ ਦੇ ਪਿੰਡ ਰਟੌਰ ਚ ਤੇ ਹਾਂ ਰਟੌਲ ਜੀ, ਹਾਂ ਰਟੌਲ।
ਰਟੌਲ।
ਸ਼ਹੀਦ ਭਾਈ ਮਾਨ ਸਿੰਘ।
ਤੇ ਸਾਰੀ ਸੰਗਤ ਆ ਪਿੰਡ ਦੇ ਜਿਹੜੇ ਜਿੰਨੇ ਵੀ ਆ ਵੀਰ ਆ ਮੇਰੇ ਨਾਲ ਖੜੇ ਆ, ਤੇ ਇਹਨਾਂ ਦੇ ਗੁਰਦੁਆਰੇ ਵੀ ਕੱਲ ਹਨਾ ਜੀ ਇਕੱਠ ਹੋਇਆ ਸੀਗਾ, ਊਂ ਵੀ ਇਹਨਾਂ ਦੇ ਮੀਡੀਆ ਵਾਲੇ ਆ ਰਹੇ ਆ ਤੇ ਇਹ ਪਿੰਡ ਵੱਲੋਂ ਪੂਰੀ ਇਹਨਾਂ ਨੂੰ ਸਪੋਰਟ ਹੋ ਰਹੀ ਆ। ਤੇ ਇਹਨਾਂ ਤੋਂ ਪੁੱਛਦੇ ਆ ਵੀਰਾਂ ਤੋਂ ਵੀ ਕੀ ਕਹਿਣਾ ਚਾਹੁੰਦੇ ਜੀ ਤੁਸੀਂ ਹਰਜਿੰਦਰ ਬਾਰੇ? ਉਹ ਵਿੱਚ ਜਿਵੇਂ ਹੁਣ ਕਹਿ ਰਿਹਾ ਵੀ ਪੰਤਾਲੀ ਸਾਲ ਦੀ ਸਜ਼ਾ ਹੋ ਰਹੀ ਹੈ ਹਨਾ ਜੀ, ਤੁਸੀਂ ਦੱਸੋ ਜੀ ਉਹ ਨੌਜਵਾਨ ਦਾ ਸੁਭਾਅ ਕਿਵੇਂ ਸੀ, ਕੀ ਕਹਿਣਾ ਚਾਹੁੰਦੇ ਹੋ ਜੀ?
ਜਿਹੜੀ ਪਹਿਲਾਂ ਸਜ਼ਾ ਦੀ ਗੱਲ, ਉਹ ਤਾਂ ਹਾਲੇ ਸਾਰੀਆਂ ਅਫਵਾਹਾਂ ਆ ਲੋਕਾਂ ਸੋਸ਼ਲ ਮੀਡੀਆ ਤੇ ਜਿਹੜਾ ਵਾ ਉੱਦਾਂ ਵੈਸੇ ਹੀ ਅਫਵਾਹਾਂ ਫੈਲਾਈਆਂ।
ਹਾਂਜੀ
ਸਜ਼ਾ ਦੇ ਕੋਰਟ ਵੱਲੋਂ ਹਾਲੇ ਜਦੋਂ ਸਤਾਈ ਤਰੀਕ ਨੂੰ ਉਹਦੀ ਪੇਸ਼ੀ ਆ, ਉਸ ਤੋਂ ਬਾਅਦ ਪਤਾ ਲੱਗੂਗਾ।
ਹਾਂਜੀ।
ਬਾਕੀ ਇਹਨਾਂ ਕੇ ਇਹੋ ਹੀ ਆ, ਵਾਰ-ਵਾਰ ਜਿੰਨੀ ਬਾਈਟ ਹੋਈ ਆ ਸਾਰੀ ਦੇ ਵਿੱਚ ਨਗਰ ਸਾਰਾ ਜਿਹੜਾ ਇਕੱਠ ਆ ਨਗਰ ਦਾ, ਕਿਉਂਕਿ ਜੇ ਤੇ ਕੋਈ ਦਾ ਕੋਈ ਕ੍ਰਿਮੀਨਲ ਰਿਕਾਰਡ ਪਹਿਲੋਂ ਹੋਵੇ ਫੇਰ ਉਹ ਬੰਦਾ ਆਂਦਾ ਯਾਰ ਜੋ ਹੁੰਦਾ ਹੁਣ ਜੋ ਉਹਦਾ ਬੱਚੇ ਦਾ ਕੋਈ ਕ੍ਰਿਮੀਨਲ ਰਿਕਾਰਡ ਪਹਿਲਾਂ ਨਹੀਂ ਹੈਗਾ, ਬੜਾ ਵਧੀਆ ਉਹਦਾ ਪਿੰਡ ਦੇ ਵਿੱਚ ਜਿਹੜਾ ਵਾ ਹਰ ਇੱਕ ਨਾਲ ਮਿਲ ਵਰਤਣ ਵਾਲੇ ਸਾਰਾ ਪਰਿਵਾਰ।
ਹਾਂਜੀ। ਹਾਂਜੀ। ਹਾਂਜੀ।
ਤੇ ਸਾਰੇ ਪਿੰਡ ਵੱਲੋਂ ਇਹੋ ਹੀ ਆ ਕਿ ਉਹਦੀ ਜਿਹੜੀ ਸਜ਼ਾ ਵਾ ਜਿਹੜੀ ਉਹਨੂੰ ਲੋਕੀ ਕਹਿੰਦੇ ਇੰਨੀ ਹੋ ਗਈ, ਹਾਲਾਂ ਹਾਲਾਂਕਿ ਫਲੋਰੀਡਾ ਜਿੱਥੇ ਉਹਦਾ ਐਕਸੀਡੈਂਟ ਹੋਇਆ ਉੱਥੇ ਕੋਈ ਸਰਕਾਰ ਵੱਲੋਂ ਕੋਈ ਹਾਲੇ ਕਿਹਾ ਨਹੀਂ ਆ ਕਿੰਨੀ ਸਜ਼ਾ, ਤੇ ਜਿੰਨੀ ਵੀ ਸਜ਼ਾ ਹੋਣੀ ਉਹਨੂੰ ਘੱਟ ਤੋਂ ਘੱਟ ਹੋਵੇ ਤੇ ਉਹ ਆਪਣੇ ਡਿਪੋਰਟ ਉਹਨੂੰ ਕਰਕੇ ਪਿੰਡ ਭੇਜ ਦੇਣਾ, ਆਪਣਾ ਜਿਹੜਾ ਕੰਮਕਾਰ ਉਹ ਆਪਣੇ ਮਾਂ ਮਾਤਾ ਉਹਦੀ ਹੈਗੀ ਆ, ਭਰਾ ਵਾ, ਤੇ ਆਪਣਾ ਇੱਥੇ ਕੰਮ ਰੋਜੀ ਰੋਟੀ ਦਾ ਚਲਾ ਸਕੇ।
ਹਾਂਜੀ। ਕੰਮਕਾਰ ਕਰੇ। ਹਾਂਜੀ ਹਾਂ ਹਾਂ ਹਾਂਜੀ। ਸੋਗ ਦੀ ਲਹਿਰ ਆ ਪੂਰੇ ਆਸੇ-ਪਾਸੇ, ਸਾਰੇ ਕਹਿ ਰਹੇ ਆ ਵੀ ਯਾਰ ਆਹ ਕੀ ਹੋ ਗਿਆ, ਇਹ ਅਚਾਨਕ ਹੋ ਗਿਆ ਨਾ ਕੰਮ। ਤੇ ਵੈਸੇ ਤਾਂ ਪੂਰਾ Punjab ਜੀ, ਵਰਲਡ 'ਚ ਜਿੱਥੇ ਹੀ ਪੰਜਾਬੀ ਬੈਠੇ ਜੀ, ਅਫਸੋਸ ਵੀ ਮਨਾ ਰਿਹਾ ਵੀ ਸਾਡਾ ਭਰਾ ਘਰੇ ਆ ਜੇ। ਪਰ ਆ ਤੁਹਾਡੇ ਪਿੰਡ 'ਚ ਮੈਂ ਦੇਖਿਆ ਇੱਥੇ ਆਸੇ-ਪਾਸੇ ਤੁਰ ਫਿਰ ਕੇ, ਤੁਹਾਡਾ ਪਿੰਡ ਐ ਜਮਾ ਫਾਨੇ ਵਾਂਗੂ ਭਰਾ ਨਾਲ ਅੜਿਆ ਖੜਾ।
ਹੂੰ
ਉਹਦਾ ਕਾਰਨ ਇਹ ਆ ਜੀ, ਇਹਦਾ ਕੀ ਪਤਾ ਹੁਣ ਕਿਹਦੇ ਤੇ ਕਦੋਂ ਕੀ ਆ ਜੇ, ਤਾਂ ਮਾੜੇ ਦਿਨਾਂ ਦਾ ਕੀ ਪਤਾ। ਲੋਕ ਨਗਰ ਕੀ ਮੰਨ ਲਓ ਵੀ ਕੀਰਤਪੁਰ ਸਾਹਿਬ ਲੋਕ ਫੁੱਲ ਪਾਉਣ ਜਾਂਦੇ ਆ, ਪੂਰਾ ਦਾ ਪੂਰੇ ਪਰਿਵਾਰ ਨੂੰ ਕਈ ਵਾਰ ਐਕਸੀਡੈਂਟ 'ਚ ਪਤਾ ਨਹੀਂ ਲੱਗਦਾ ਹਨਾ ਜੀ।
ਹੂੰ ਹੂੰ
ਇਹ ਤਾਂ ਲੋਕਾਂ ਦੀ ਕੋਈ ਪਤਾ ਨਹੀਂ ਕਦੋਂ ਆਪਣੀ ਹੱਸਦੀ ਖੇਡਦੀ ਜ਼ਿੰਦਗੀ ਨੂੰ ਕੀ ਹੋ ਜੇ।
ਹਾਂ
ਤੇ ਹਾਂਜੀ ਹਾਂ, ਤੇ ਉਹ ਆਪਾਂ ਜਿਵੇਂ ਕਹਿ ਰਹੇ ਆ ਵੀ ਗਲਤੀ ਹੁਣ ਮੈਂ ਆ ਜੀ, ਮੈਂ ਘਰੋਂ ਮੰਨ ਲਓ ਵਾਹਿਗੁਰੂ ਦਾ ਨਾਮ ਲੈ ਕੇ ਗੱਡੀ ਲੈ ਕੇ ਨਿਕਲ ਗਿਆ, ਮੇਰਾ ਕੀ ਪਤਾ ਮੈਂ ਮੁੜ ਕੇ ਆਵਾਂ ਕਿ ਨਾ ਆਵਾਂ।
ਗਲਤੀ ਹੋ ਜਾਣੀ।
ਤੇ ਜੇ ਆਪਾਂ ਕਹੀਏ ਯਾਰ ਵੀ ਉਹਦਾ ਕਸੂਰ ਆਏ ਆ ਕਿਹਦਾ ਮਰਜ਼ੀ, ਉਹ ਐ ਨਹੀਂ ਹੁੰਦਾ ਜੀ। ਉਹਦਾ ਕਾਰਨ ਇਹ ਵੀ ਕੁਦਰਤ ਰੰਗ ਦਿਖਾਉਂਦੀ ਹੈ ਜੀ, ਇਹ ਕੋਈ ਪਤਾ ਨਹੀਂ ਕਿਹਦੇ ਨਾਲ ਕਿਹੜੇ ਘਰ ਨਾਲ ਕਦੋਂ ਕੀ ਆ ਜੇ। ਤੇ ਗੱਲ ਇਹ ਆ ਵੀ ਆਪਾਂ ਵਿੱਚ ਲੋਕਾਂ ਨੂੰ ਮਜ਼ਾਕ ਦਾ ਪਾਤਰ ਬਣਾ ਦਿੰਦੇ ਆ। ਹੁਣ ਮੰਨ ਲਓ ਜੀ ਜਿਹਦੇ ਘਰੇ ਅੱਗ ਲੱਗੀ ਹੁੰਦੀ ਹੈ ਨਾ ਜੀ, ਉਹਨਾਂ ਨੂੰ ਹੀ ਪਤਾ ਹੁੰਦਾ, ਦੂਜੇ ਨੂੰ ਤਾਂ ਅਗਲਾ ਬਸੰਤਰ ਸਮਝਦੇ ਆ ਜੀ। ਤੇ ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਹੋਰ ਇਹੋ ਹੀ ਆ ਕਿ ਉਹਦੀ ਜਿਹੜਾ ਉਹਦਾ ਚਿਹਰਾ ਤੁਸੀਂ ਵੇਖਿਆ ਹੋਣਾ, ਉਹਦੇ ਉੱਤੇ ਬੜੀ ਮਾਸੂਮੀਅਤ ਆ ਉਹਦੇ ਚਿਹਰੇ, ਹਾਲੇ ਬਚਪਨਾ ਉਹਦਾ, ਭਾਵੇਂ ਉਹ
ਛੋਟਾ ਨਾ,
ਹਾਂਜੀ ਹਾਂ
ਅਠਾਈ ਉਨੱਤੀ ਸਾਲ ਏਜ ਆ, ਪਰ ਹਾਲੇ ਵੀ ਉਹਦੀ ਜਿਹੜੀ ਆ, ਕਿਉਂਕਿ ਪਿੰਡ ਦੇ ਵਿੱਚ ਬਹੁਤਾ ਕਿਸੇ ਨਾਲ ਉਹਨੇ ਰੱਖਿਆ ਨੀ, ਸਕੂਲ ਗਿਆ ਤੇ ਸਕੂਲ ਤੋਂ ਆ ਕੇ ਆਪਣੇ ਘਰ ਦਾ
ਛੇਤੀ ਚਲ ਗਿਆ ਨਾ।
ਹਾਂਜੀ ਹਾਂ ਹਾਂਜੀ
ਖੇਤੀਬਾੜੀ ਦਾ ਕੰਮ ਕਰਦਾ ਰਿਹਾ। ਤੇ ਸਭ ਤੋਂ ਵੱਡਾ ਤੇ ਇਹੋ ਹੀ ਆ ਜਿਹੜਾ ਕਿ ਉਹਦੀ ਮਾਸੂਮੀਅਤ ਆ ਜਿਹੜੀ ਆ, ਉਹਦੇ ਵੱਲ ਵੇਖ ਕੇ ਤੇ ਸਰਕਾਰ ਨੂੰ ਚਾਹੀਦਾ ਉੱਥੋਂ ਦੀ ਨੂੰ ਕਿ ਜਿੰਨਾ ਵੀ ਹੋ ਸਕੇ ਉਹਦੀ ਘੱਟ ਤੋਂ ਘੱਟ ਸਜ਼ਾ ਉਹਨੂੰ ਦੇ ਕੇ ਤੇ ਜਿਹੜਾ ਉਹ ਆਪਣੇ ਪਰਿਵਾਰ ਦੇ ਵਿੱਚ ਵਾਪਸ ਆ ਸਕੇ ਤੇ ਆਪਣੇ ਪਿੰਡ ਦੇ ਵਿੱਚ ਆਪਣੇ ਜਿਹੜੇ ਆ ਸ਼ਰੀਕਾ ਭਾਈਚਾਰਾ ਉਹਦੇ ਵਿੱਚ ਆ ਕੇ ਉਹ ਆਪਣਾ ਜਿਹੜਾ ਜੀਵਨ ਜਿਹੜਾ ਵਧੀਆ ਜਿਹੜਾ ਬਾਕੀ ਦਾ ਜੀਵਨ ਆ, ਕਿਉਂਕਿ ਹਾਲੇ ਉਹਦੀ ਉਮਰ ਕੁਝ ਨਹੀਂ ਆ, ਤੇ ਜਿੰਨੀ ਲੋਕੀ ਕਹੀ ਜਾਂਦੇ ਉਸ ਹਿਸਾਬ ਨਾਲ ਸਾਰੀ ਉਮਰ ਹੀ ਲੰਘ ਜਾਂਦੀ ਉਹਦੇ ਉੱਥੇ।
ਹਾਂਜੀ ਹਾਂਜੀ ਹੂੰ ਹਾਂਜੀ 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 ਹਾਂਜੀ। ਹਾਂਜੀ। ਹਾਂਜੀ।
ਤੇ ਸੋ ਸਾਰਾ ਪਿੰਡ ਦੀ ਇਹੋ ਹੀ ਆ ਆਵਾਜ਼, ਸਾਰੇ ਪਿੰਡ ਦੀ ਕੀ Punjab ਦੀ ਤੇ ਸਾਡੀ ਤੇ ਇਹੋ ਹੀ ਆ, ਜਿਹੜਾ ਯੂ ਐਸ ਏ ਜਿਹੜਾ ਤੁਹਾਨੂੰ ਕਿਹਾ ਅੱਗੇ ਵੀ ਕੈਲੀਫੋਰਨੀਆ ਸਾਰਾ Punjab ਹੀ ਆ।
ਹਾਂਜੀ।
ਤੇ ਉੱਥੋਂ ਦੇ ਜਿਹੜੇ ਵੱਧ ਤੋਂ ਵੱਧ ਜਿੰਨੇ ਸਾਡੇ ਨਗਰ ਦੇ ਜਾਂ ਹੋਰ ਵੀ ਨਗਰਾਂ ਦੇ ਜਿੰਨੇ ਯੂ ਐਸ ਏ ਬੈਠੇ ਆ, ਕੈਨੇਡਾ ਬੈਠੇ ਆ, ਉਹ ਵੱਧ ਤੋਂ ਵੱਧ ਸਪੋਰਟ ਕਰਨ ਵੀ ਇਹ ਸਾਡਾ ਜਿਹੜਾ ਵਾ, ਚਲੋ ਗਲਤੀ ਕਿਸੇ ਕੋਲ ਵੀ ਹੋ ਸਕਦੀ, ਜੇ ਬੱਚੇ ਕੋਲ ਗਲਤੀ ਹੋ ਗਈ ਆ, ਉਹਦੀ ਕੋਈ ਉਹਨਾਂ ਦਾ ਲਾਗ ਡਾਟ ਤੇ ਹੈ ਨਹੀਂ ਸੀ ਵੀ ਉਹਨੇ ਜਾਣ ਕੇ ਬੰਦੇ ਮਾਰਤੇ।
ਹਾਂਜੀ। ਹਾਂਜੀ।
ਤੇ ਸਭ ਤੋਂ ਵੱਡਾ ਅਫਸੋਸ ਸਾਨੂੰ ਇਹ ਵੀ ਆ, ਜਿਹੜੇ ਤਿੰਨ ਬੰਦੇ ਜਿਨ੍ਹਾਂ ਦੇ ਘਰ ਦੇ ਚਿਰਾਗ ਬੁਝ ਗਏ ਆ, ਉਹਨਾਂ ਵਾਸਤੇ ਵੀ ਅਸੀਂ ਬੜਾ ਜਿਹੜਾ ਵਾ ਉਹ ਦੁੱਖ ਮਹਿਸੂਸ ਕਰਦੇ ਆ ਵੀ ਉਹਨਾਂ ਨਾਲ ਬੜਾ ਉਹਨਾਂ ਨੂੰ ਘਾਟਾ ਪਿਆ ਵਾ।
ਹਾਂਜੀ। ਹਾਂਜੀ। ਹਾਂਜੀ।
ਤੇ ਬਾਕੀ ਇਹ ਜਿਹੜਾ ਬੱਚਾ, ਇਹਨੇ ਕੋਈ ਇਹ ਇਹਨੂੰ ਵੀ ਪਤਾ ਨਹੀਂ ਹੁਣ ਕਿੰਨਾ ਕੁ ਉਹਨੂੰ ਪਛਤਾਵਾ ਕਿ ਮੇਰੇ ਕੋਲ ਆਹ ਕੰਮ ਜਿਹੜਾ ਇਹ ਭਾਣਾ ਵਾਪਰ ਗਿਆ, ਤੇ ਉਹਨੂੰ ਬਹੁਤ ਪਛਤਾਵਾ ਇਹਦਾ।
ਹਾਂਜੀ। ਹਾਂਜੀ। ਇੱਕ ਗੱਲ ਹੋਰ ਆ ਜੀ, ਜਿਵੇਂ ਆਪਣੇ ਚੱਲਦਾ ਰਹਿੰਦਾ ਵੀ ਜਾਂ ਹੋਰ ਵੀ ਥਾਂ ਥਾਂ ਤੇ ਚੱਲਦਾ ਵੀ ਪ੍ਰਵਾਸੀਆਂ ਨੂੰ ਬਾਹਰ ਕੱਢੋ, ਜਿਹੜੀ ਟਰੰਪ ਸਰਕਾਰ ਆ ਉਹ ਇਸੇ ਮੁੱਦੇ ਤੇ ਆਈ ਸੀ। ਇਸ ਟਾਈਮ ਉੱਥੇ ਵੀ ਰਾਜਨੀਤੀ ਚੱਲ ਰਹੀ ਹੈ ਵੱਡੇ ਪੱਧਰ ਤੇ। ਟਰੰਪ ਦਾ ਗਵਰਨਰ ਆਪ ਆਇਆ ਆਪਣੇ ਮੁੰਡੇ ਨੂੰ ਜਦੋਂ ਗ੍ਰਿਫਤਾਰ ਕੀਤਾ, ਉੱਥੇ ਵੀ ਰਾਜਨੀਤੀ ਚੱਲ ਰਹੀ ਆ ਉੱਥੇ। ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਜੀ, ਇੱਕ ਪੰਜਾਬੀਆਂ ਦਾ ਮੈਂ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਜੀ, ਐਡੀ ਵੱਡੀ ਲਹਿਰ ਚਲਾਈ ਹੈ ਪੂਰੇ ਵਰਲਡ 'ਚ ਪੰਜਾਬੀਆਂ ਨੇ ਇਹ ਆਪਣੇ ਜਵਾਕ ਲਈ, ਕਿਉਂਕਿ ਇਹਦਾ ਚਿਹਰਾ ਮਾਸੂਮ ਹੀ ਇੰਨਾ ਗਾ, ਹਨਾ ਜੀ।
ਹੂੰ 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 ਸਭ ਤੋਂ ਵੱਡਾ ਪਲੱਸ ਪੁਆਇੰਟ ਇਹੋ ਹੈ, ਮਾਸੂਮ ਮਾਸੂਮ।
ਹਾਂਜੀ ਹਾਂ, ਵੱਡੇ ਪੱਧਰ ਤੇ ਲੋਕਾਂ ਨੇ ਲਹਿਰ ਚਲਾਈ ਜੀ, ਕਿਉਂਕਿ ਅੱਜ ਤੋਂ ਛੇ ਸੱਤ ਸਾਲ ਪਹਿਲਾਂ ਜੀ ਗੋਰੇ ਨੂੰ ਹੋ ਗਈ ਸੀ ਸਜ਼ਾ, ਉਹਦੀ ਉਹਨਾਂ ਨੇ ਆ ਪਟੀਸ਼ਨਾਂ ਪਾ ਕੇ ਰੱਦ ਕਰਾਈ, ਹਨਾ ਜੀ।
ਹੂੰ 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 ਹੂੰ
ਪਰ ਮੈਂ ਪੰਜਾਬੀਆਂ ਦੀ ਇੱਕ ਗੱਲ ਮਾਣ ਮਹਿਸੂਸ ਕਰੀਦਾ ਜੀ ਪੰਜਾਬੀਆਂ ਤੇ, ਪੰਜਾਬੀ ਹਰ ਵਰਲਡ 'ਚ ਜਿੱਥੇ ਵੀ ਕਿਸੇ ਨੂੰ ਕੋਈ ਮੁਸੀਬਤ ਆਉਂਦੀ ਆ ਉੱਥੇ ਨਾਲ ਖੜਦੇ ਆ ਜੀ, ਹਨਾ ਜੀ।
ਹਾਂਜੀ ਹਾਂਜੀ
ਤੇ ਆਪਾਂ ਕਿਉਂ ਨਹੀਂ ਆਪਦੇ ਜਵਾਕ ਨਾਲ ਖੜਾਂਗੇ? ਆ ਪੂਰਾ ਹੁਣ Punjab ਕੀ ਪੂਰੇ ਵਰਲਡ ਜਿੱਥੇ ਵੀ ਪੰਜਾਬੀ ਬੈਠੇ ਸਾਰੇ ਇਸੇ ਕੰਮ ਤੇ ਲੱਗੇ ਹੋਏ ਆ ਵੀ ਸਾਡਾ ਜਵਾਕ ਘਰੇ ਆ ਜੇ।
ਹਾਂ ਹਾਂ ਘਰੇ ਆ।
ਹਾਂਜੀ। ਬਾਕੀ ਤੁਹਾਡਾ ਪਿੰਡ 'ਚ ਮੈਂ ਦੇਖਿਆ ਪਿੰਡ ਤੁਹਾਡਾ ਬਹੁਤ ਸਹਿਯੋਗ ਕਰ ਰਿਹਾ।
ਬਹੁਤ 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 ਸਹਿਯੋਗ।
ਹਾਂਜੀ ਹਾਂ। ਤੇ ਹੋਰ ਕੀ ਕਹਿਣਾ ਚਾਹੁੰਦੇ ਜੀ ਤੁਸੀਂ, ਕੋਈ ਅਪੀਲ ਹੋਰ ਜੀ ਜਾਂ ਕੋਈ ਵੀ ਤੁਹਾਡੇ 'ਚ ਹਾਂ?
ਅਪੀਲ ਇਹੋ ਹੀ ਆ ਕਿ ਆਪਣੇ ਜਿੱਦਾਂ Punjab 'ਚ ਪੋਲੀਟਿਕਸ ਚੱਲਦੀ, ਉੱਥੇ ਵੀ ਪੋਲੀਟਿਕਸ ਇਲੈਕਸ਼ਨ ਆਉਣ ਵਾਲੇ ਆ।
ਹਾਂਜੀ ਹਾਂ।
ਤੇ ਜਿਹੜੇ ਫਲੋਰੀ ਸਵੇਰੇ ਉਹ ਖਬਰਾਂ 'ਚ ਆ ਰਹੀਆਂ ਕਿ ਫਲੋਰੀਡਾ ਜਿਹੜਾ ਵਾ ਸਟੇਟ ਆ, ਉਹ ਜਿਹੜੀ ਆਪਣੇ ਹੈਗੀ ਕੈਲੀਫੋਰਨੀਆ ਜਿੱਥੋਂ ਉਹਨੂੰ ਲਾਇਸੈਂਸ ਇਸ਼ੂ ਕੀਤਾ, ਉਹ ਇੱਕ ਦੂਜੇ ਤੇ ਬੜੇ ਬਿਆਨਬਾਜ਼ੀ ਕਰ ਰਹੇ ਆ।
ਹਾਂਜੀ। ਹਾਂਜੀ।
ਫਲੋਰੀਡਾ ਵਾਲੇ ਕਹਿੰਦੇ ਕਿ ਇਹਨੇ ਲਾਇਸੈਂਸ ਕਿਉਂ ਦਿੱਤਾ? ਇਹ ਤੇ ਉਹਨਾਂ ਸਰਕਾਰਾਂ ਦੀ ਜ਼ਿੰਮੇਵਾਰੀ ਆ, ਜੇ ਬੰਦਾ ਕੋਈ ਉਹਨੇ ਕਰਕੇ ਆਪਣੀ ਟ੍ਰੇਨਿੰਗ ਹੋਊਗੀ ਉਹਦੀ ਲਾਇਸੈਂਸ ਦਿੱਤਾ।
ਹਾਂਜੀ।
ਤੇ ਬਾਕੀ ਹੁਣ ਜਿਹੜੀ ਗਲਤੀ ਉਹਦੇ ਕੋਲ ਹੋ ਗਈ ਆ, ਉਹ ਤੇ ਬਾਰ-ਬਾਰ ਆਪਾਂ ਇਹੋ ਰਿਪੀਟ ਕਰਨ ਡਏ ਆ ਕਿ ਉਹ ਜਿਹੜੀ ਗਲਤੀ ਆ ਉਹ ਜਾਣ ਬੁੱਝ ਕੇ ਨਹੀਂ ਉਹਨੇ ਕੀਤੀ, ਤੇ ਉਹਦਾ ਜਿਹੜਾ ਉਹਨੂੰ ਇੰਨਾ ਖਮਿਆਜਾ ਜਿਹੜਾ ਨਹੀਂ ਭੁਗਤ ਭੁਗਤਣਾ ਚਾਹੀਦਾ, ਉਹਨੂੰ ਘੱਟ ਤੋਂ ਘੱਟ ਜਿਹੜਾ ਵਾ ਸਜ਼ਾ ਦਿੱਤੀ ਜਾਵੇ।
ਹਾਂਜੀ। ਹਾਂਜੀ। ਹਾਂ। ਹੂੰ।
ਤੇ ਬਾਕੀ ਇੰਨਾ ਕਿ ਸਾਰਾ ਪਿੰਡ ਜਿਹੜਾ ਇਹਦੇ ਨਾਲ,
ਬਾਬਾ ਇਹੀ ਗੱਲਾਂ ਬਾਤਾਂ ਸੀ, ਉਹ ਬਹੁਤ ਪਿੰਡ 'ਚ ਪਤਾ ਕਰਿਆ ਬਾਈ ਵਰਗੇ ਵੀ ਬਾਹਲਾ ਮਾਸੂਮ ਤੇ ਬਾਹਲਾ ਵਧੀਆ ਮੁੰਡਾ ਗਾ।
ਹਾਂ ਹਾਂ ਉਹਨਾਂ ਦੀ ਕਿਸੇ ਨਾਲ ਕੋਈ ਵੱਧ ਘੱਟ ਕਦੀ ਉਹ ਕਿਸੇ ਨਾਲ, ਹਾਂ ਵਧੀਆ ਸਾਰਾ ਪਰਿਵਾਰ ਵਧੀਆ ਤੇ ਕਿਸੇ ਨਾਲ ਕੋਈ।
ਹਾਂ, ਸਾਰਾ ਪਰਿਵਾਰ ਹੀ ਵਧੀਆ। ਹਾਂਜੀ। ਤੇ ਬਸ ਸਾਰੇ ਭੈਣ ਭਰਾ ਸਾਡੀ ਸਪੋਰਟ ਕਰੋ, ਧੰਨਵਾਦ, ਜਿਉਂਦੇ ਰਹੋ, ਤੇ ਤੁਹਾਡਾ ਵੀ ਵੀਰੇ ਸਾਰਿਆਂ ਦਾ ਧੰਨਵਾਦ ਜੀ।
ਓਕੇ ਜੀ।